ਦੋਸਤੀ ਭੂਖੇ ਸਾਦੇ ਗੰਢ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਨਮੁਖ ਰੱਖਦਾ, ਜਦ ਵੀ ਆਪ ਜੀ ਨਾਲ ਬੇਨਤੀਆਂ ਕਰਦਾ ਤੇ ਸਨਮੁਖ ਰੱਖ ਕੇ ਦੱਸਦਾ ਪਾਤਸ਼ਾਹ ਕੀ ਕਹਿੰਦੇ ਨੇ। ਰੂਪੇ ਕਾਮੇ ਦੋਸਤੀ ਭੂਖੇ ਸਾਦੇ ਗੰਢ। ਰੂਪ ਤੇ ਕਾਮ ਦੀ ਬਹੁਤ ਵੱਡੀ ਮਿੱਤਰਤਾ ਹੈ। ਕਾਮੀ ਪੁਰਸ਼ ਨੂੰ ਹਰ ਔਰਤ ਸੁੰਦਰ ਲੱਗਦੀ ਹੈ। ਖਿਮਾ ਕਰਨਾ, ਮੇਰੀਆਂ ਮਾਤਾਵਾਂ ਭੈਣਾਂ ਬੱਚੀਆਂ ਬੈਠੀਆਂ ਨੇ। ਭੂਖੇ ਸਾਦੇ ਗੰਢ। ਪਦਾਰਥ ਸਵਾਦ ਨਹੀਂ ਬਣਾਉਂਦੇ, ਭੁੱਖ ਸਵਾਦ ਬਣਾਉਂਦੀ ਆ। ਬੰਦਾ ਭੁੱਖਾ ਹੋਵੇ, ਛੋਲੇ ਹੀ ਹੋਣ ਭੁੱਜੇ ਹੋਏ, ਖਾ ਕੇ ਜਲ ਪਾਣੀ ਪੀ ਲਵੇ ਤੇ ਕਹਿੰਦਾ ਆਨੰਦ ਆ ਗਿਆ। ਭੁੱਖ ਸਵਾਦ ਬਣਾਉਂਦੀ ਆ, ਪਦਾਰਥ ਸਵਾਦ ਨਹੀਂ ਹੁੰਦੇ। ਖਿਮਾ ਕਰ ਦੇਣਾ। ਬੇਨਤੀ ਕਰ ਰਿਹਾ ਸੀ, ਭਾਈ ਸਭ ਕੁਝ ਕਹਿ ਰਹੇ ਸੀ। ਦਇਆ ਕੇ ਦਿਆਲ ਮੋਹਿ ਪਤਿਤ ਉਧਾਰੀਐ। ਕਿੱਥੇ ਗੁਰੂ ਕੀ ਰੌੜ, ਕਿੱਥੇ ਕੜਾਮ, ਕਿੱਥੇ ਪੀਰ ਭੀਖਨ ਸ਼ਾਹ ਬੈਠੇ ਨੇ। ਬੰਦਗੀ ਵਾਲਾ ਪੀਰ ਹੈ। 12 ਵਜੇ ਤੋਂ ਬਾਅਦ ਉੱਠ ਕੇ ਇਸ਼ਨਾਨ ਕਰਦੇ ਸਨ। ਅੱਜ ਪਹਿਲਾਂ ਹੀ ਇਸ਼ਨਾਨ ਕਰ ਲਿਆ ਤੇ ਦਰਵਾਜ਼ਾ ਬੰਦ ਕਰ ਲਿਆ। ਸੇਵਾਦਾਰਾਂ ਨੇ ਦੇਖਿਆ, ਇਸ਼ਨਾਨ ਕਰਾਉਂਦੇ ਸਨ ਅੰਮ੍ਰਿਤ ਵੇਲੇ, ਦੇਖਿਆ ਤੇ ਪਾਣੀ ਪਹਿਲਾਂ ਹੀ ਡੁੱਲ੍ਹਾ ਹੋਇਆ। ਦੌੜ ਕੇ ਕਮਰੇ ਵੱਲ ਗਏ, ਕਮਰਾ ਬੰਦ ਸੀ। ਦੇਖਿਆ, ਖਟਕਾਇਆ ਵੀ ਕਮਰਾ, ਫਿਰ ਵੀ ਨਾ ਖੁੱਲ੍ਹਾ। ਪੁਰਾਣੇ ਜ਼ਮਾਨੇ ਵਿੱਚ ਜਿਹੜੇ ਤਖਤੇ ਹੁੰਦੇ ਸੀ, ਚੀਥੀਆਂ ਹੁੰਦੀਆਂ ਸੀ ਉਹਨਾਂ ਦੇ। ਚੀਥੀ ਪੱਟ ਸੁੱਟੀ, ਦਰਵਾਜ਼ਾ ਪੱਟ ਸੁੱਟਿਆ ਤੇ ਦੇਖਾ ਕਿ ਪੀਰ ਜੀ ਬੰਦਗੀ ਵਿੱਚ ਬੈਠੇ ਹੋਏ ਨੇ। ਚਿਹਰਾ ਜਿਹੜਾ ਪੱਛਮ ਦੀ ਬਜਾਏ ਪੂਰਬ ਵੱਲ ਹੈ। ਆਵਾਜ਼ ਮਾਰੀ ਹੈ, ਕੋਈ ਸੁਣਦਾ ਨਹੀਂ, ਕਿਉਂਕਿ ਸੁਰਤ ਅਨਲ ਆਕਾਸ਼ਾਂ ਚੜ੍ਹੀ ਹੋਈ ਹੈ। ਬੜੇ ਜ਼ੋਰ ਨਾਲ ਹਿਲਾਇਆ, ਕਿਹਾ ਪੀਰ ਜੀ ਗਲਤੀ ਖਾ ਗਏ, ਇਬਾਦਤ ਤਾਂ ਪੱਛਮ ਵਾਲੇ ਪਾਸੇ ਨੂੰ ਕਰਕੇ ਜਿੱਧਰ ਮੱਕਾ ਸ਼ਰੀਫ ਹੈ ਉੱਧਰ ਹੋਣੀ ਚਾਹੀਦੀ, ਤੁਸੀਂ ਪੂਰਬ ਵੱਲ ਚਿਹਰਾ ਕੀਤਾ ਹੋਇਆ, ਇਹ ਕੀ ਗੱਲ ਹੋ ਗਈ ਅੱਜ, ਗਲਤੀ ਕਿਵੇਂ ਖਾ ਗਏ? ਕਹਿੰਦੇ ਜਿਸ ਨੂੰ ਪੱਛਮ ਵਿੱਚ ਲੱਭਦੇ ਸੀ ਅੱਜ ਪੂਰਬ ਵਿੱਚ ਆ ਗਿਆ। ਆਖੋ ਸਤਨਾਮ
ਵਾਹਿਗੁਰੂ।
ਐਡੀ ਵੱਡੀ ਦ੍ਰਿਸ਼ਟੀ।
ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡਾ ਗੁਆਂਢੀ ਕੌਣ ਹੈ। ਕਿਹਾ ਘੋੜੇ ਤਿਆਰ ਕਰੋ। ਤਿਆਰੀ ਕਰ ਲਈ। ਪਟਨੇ ਸਾਹਿਬ ਨੂੰ ਆ ਕੇ ਬਾਹਰ ਡੇਰਾ ਲਾ ਲਿਆ, ਜਿੱਥੇ ਗੋਬਿੰਦ ਰਾਏ ਜੀ, ਮਾਤਾ ਗੁਜਰ ਕੌਰ ਤੇ ਹੋਰ ਸਾਰੇ ਪਰਿਵਾਰ ਰਹਿੰਦਾ ਸੀ। ਬਾਹਰ ਆ ਕੇ ਚੌਕੜਾ ਲਗਾ ਲਿਆ, ਪਰ ਰਸਤੇ ਵਿੱਚ ਸ਼ੰਕਾ ਪੈ ਗਈ। ਮੈਂ ਸ਼ੰਕਾ ਦੀ ਗੱਲ ਕਰਦਾ ਸੀ। ਮਨ 'ਚ ਆਈ ਵੀ ਇਹ ਮੁਸਲਮਾਨਾਂ ਦਾ ਪੀਰ ਹੈ ਜਾਂ ਹਿੰਦੂਆਂ ਦਾ ਪੀਰ ਹੈ। ਦੋ ਕੁੱਜੀਆਂ ਲੈ ਲਈਆਂ, ਇੱਕ ਥਾਲੀ 'ਚ ਪਾ ਲਈਆਂ, ਇੱਕ ਵਿੱਚ ਦੁੱਧ ਪਾ ਲਿਆ, ਇੱਕ ਵਿੱਚ ਪਾਣੀ ਪਾ ਲਿਆ। ਵੀ ਜੇ ਤਾਂ ਉਹ ਬਾਲਕ ਹੱਥ ਲਗਾਏਗਾ ਦੁੱਧ ਨੂੰ ਤਾਂ ਅਸੀਂ ਕਹਾਂਗੇ ਇਹ ਮੁਸਲਮਾਨਾਂ ਦਾ ਪੀਰ ਹੈ, ਜੇ ਪਾਣੀ ਵਾਲੀ ਕੁੱਜੀ ਨੂੰ ਹੱਥ ਲਗਾਉਣਗੇ ਤਾਂ ਫਿਰ ਸਮਾਂਗੇ ਹਿੰਦੂਆਂ ਦਾ ਪੀਰ ਹੈ। ਆ ਕੇ ਬਾਹਰ ਬੈਠ ਗਿਆ, ਨਾਲ ਸੇਵਾਦਾਰ ਨੇ ਆ ਕੇ ਬੇਨਤੀ ਕੀਤੀ ਦਰਸ਼ਨ ਕਰਾਓ, ਕਿਉਂਕਿ ਖਤਰੇ ਬੜੇ ਸੀ ਉਹਨਾਂ ਦਿਨਾਂ ਵਿੱਚ। ਕਹਿੰਦੇ ਦਰਸ਼ਨ ਨਹੀਂ ਹੋ ਸਕਦੇ। ਬਾਹਰ ਬੈਠਾ ਅਰਦਾਸ ਕਰਦਾ, ਪੀਰ ਭੀਖਣ ਸ਼ਾਹ ਅਰਦਾਸ ਕਰਦੇ ਨੇ, ਦਾਤਾ ਇਹ ਜੇ ਮੈਨੂੰ ਨਹੀਂ ਜਾਣਦੇ, ਤੁਸੀਂ ਤਾਂ ਮੈਨੂੰ ਜਾਣਦੇ ਹੀ ਹੋ। ਆਖੋ ਸਤਨਾਮ
ਵਾਹਿਗੁਰੂ।
ਤੁਸੀਂ ਤਾਂ ਮੈਨੂੰ ਜਾਣਦੇ ਹੀ ਹੋ, ਮੈਂ ਤੇ ਬਾਹਰ ਬੈਠਾ ਦਰਸ਼ਨਾਂ ਲਈ। ਆਖਰਕਾਰ ਮਾਤਾ ਨਾਨਕੀ ਜੀ ਨੂੰ ਕਿਹਾ ਵੀ ਬਾਹਰ ਪੀਰ ਜੀ ਬੈਠੇ ਨੇ, ਜਿੱਦ ਕਰਕੇ ਬੈਠੇ ਨੇ, ਮੈਂ ਦਰਸ਼ਨ ਕਰਨ ਤੋਂ ਬਗੈਰ ਜਾਣਾ ਨਹੀਂ। ਮਾਤਾ ਜੀ ਗੋਬਿੰਦ ਰਾਏ ਨੂੰ ਉਠਾ ਕੇ ਲਿਆਏ ਨੇ ਤੇ ਪੀਰ ਜੀ ਉਹੀ ਥਾਲੀ ਲੈ ਕੇ ਅੱਗੇ ਖੜੇ ਨੇ। ਮਾਲਕ ਜੀ ਨੇ ਨੰਨੇ ਮੁੰਨੇ ਚਰਨਾਂ ਨਾਲ ਦੋਨੋਂ ਜਿਹੜੀਆਂ ਕੁੱਜੀਆਂ ਸੀ ਉਹ ਡੋਲ ਦਿੱਤੀਆਂ ਤੇ ਦੁੱਧ ਤੇ ਪਾਣੀ ਮਿਲਾ ਦਿੱਤਾ। ਦੱਸ ਦਿੱਤਾ ਵੀ ਇਹ ਕਿਸੇ ਇੱਕ ਬਰਾਦਰੀ ਜਾਂ ਕੌਮ ਦਾ ਮਜ਼ਹਬ ਦਾ ਨਹੀਂ, ਇਹ ਤਾਂ ਸਾਂਝਾ ਹੈ। ਪੜ੍ਹਿਆ ਕਰੋ ਕਦੇ ਕਦੇ।
ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ, ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ।
ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ। ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ। ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ। ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ।
ਸਤਿਗੁਰ ਗੁਰੂ ਨਾਨਕ ਸਾਂਝਾ, ਸਤਿਗੁਰ ਗੁਰੂ ਨਾਨਕ ਸਾਂਝਾ।
ਸਤਿਗੁਰ ਗੁਰੂ ਨਾਨਕ ਸਾਂਝਾ, ਸਤਿਗੁਰ ਗੁਰੂ ਨਾਨਕ ਸਾਂਝਾ।
ਸਤਿਗੁਰ
ਗੁਰੂ ਨਾਨਕ ਸਾਂਝਾ, ਸਤਿਗੁਰ ਗੁਰੂ ਨਾਨਕ ਸਾਂਝਾ।
ਸਾਰੇ ਸੰਸਾਰ ਦਾ
ਸਤਿਗੁਰ ਗੁਰੂ ਨਾਨਕ ਸਾਂਝਾ।
ਸਾਰੇ
ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ।
ਸਭਨਾਂ ਦਾ ਸਾਂਝਾ ਸਾਈਂ ਹੈ। ਪਰਮੇਸ਼ਰ ਦੀ ਹਰ ਬਣਾਈ ਹੋਈ ਵਸਤੂ ਸਾਂਝੀ ਹੈ। ਪਾਣੀ ਸਾਰਿਆਂ ਦੀ ਪਿਆਸ ਬੁਝਾਉਂਦਾ, ਸੂਰਜ ਸਾਰਿਆਂ ਨੂੰ ਰੋਸ਼ਨੀ ਦਿੰਦਾ, ਧਰਤੀ ਸਾਰਿਆਂ ਨੂੰ ਹੀ ਸੰਭਾਲਦੀ ਆ। ਤੁਸੀਂ ਦੇਖੋ ਸੀ ਉਹਦੀ ਸਮਾਨਤਾ ਵੱਲ ਦੇਖੋ ਤੇ ਸਹੀ। ਆ ਤੁਸੀਂ ਬਾਹਰ ਲੜਦੇ ਹੋ ਨਾ, ਇਹ ਸਾਡਾ ਖੂਹ ਆ, ਸਾਡਾ ਨਲਕਾ ਆ, ਸਾਡਾ ਟਿਊਬਵੈੱਲ ਆ, ਪਰ ਜੇ ਥੱਲੇ ਜਾਵਾਂਗੇ ਤਾਂ ਇੱਕੋ ਹੀ ਪਾਣੀ ਚੱਲ ਰਿਹਾ ਥੱਲੇ। ਬਾਹਰ ਆ ਕੇ ਰੌਲਾ ਪਾਇਆ, ਇਹ ਮੇਰੇ ਤੇਰੇ ਦਾ ਇੱਕੋ ਹੀ ਜਲ ਹੈ ਥੱਲੇ ਧਰਤੀ ਦੇ, ਸਾਰਿਆਂ ਲਈ ਇੱਕੋ ਜਿਹਾ। ਪਰ ਇਸ ਪਟਨਾ ਸਾਹਿਬ ਦੀ ਧਰਤੀ ਤੇ ਇੱਕ ਪੰਡਿਤ ਸ਼ਿਵਦੱਤ ਰਹਿੰਦੇ ਨੇ। ਬੜੀ ਬੰਦਗੀ ਵਾਲੀ ਰੂਹ ਹੈ। ਰੋਜ਼ ਗੰਗਾ ਇਸ਼ਨਾਨ ਕਰਦੇ ਨੇ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸਮਾਧੀ ਸਥਿਤ ਹੋ ਜਾਂਦੇ ਨੇ। ਇਸ ਦੇ ਸੇਵਾਦਾਰ ਨੇ ਰਾਜਾ ਮੈਣੀ ਤੇ ਉਹਦੀ ਪਤਨੀ।
ਰਾਜਾ ਮੈਣੀ ਤੇ ਉਸ ਦੀ ਪਤਨੀ, ਸਭ ਕੁਝ ਘਰ ਵਿੱਚ ਪਦਾਰਥ ਨੇ। ਬੜੀ ਖੁਸ਼ੀ ਹੈ, ਵੱਡੇ ਮਹਾਂਪੁਰਖਾਂ ਨੇ ਆਉਣਾ ਸੀ ਸੁਰ ਸਿੰਘ ਤੋਂ, ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਜੀ ਆਏ ਨੇ, ਅੱਜ ਲੇਟ ਹੋ ਗਏ, ਉਹਨਾਂ ਦਾ ਪਹਿਲਾਂ ਸਮਾਂ ਸੀ। ਜੀ ਆਇਆਂ ਨੂੰ ਉਹਨਾਂ ਨੂੰ। ਸਮਾਂ ਤਕਰੀਬਨ 9:53 ਹੋ ਗਏ ਨੇ। ਜਿੰਨਾ ਕੁ ਵੀ ਯੋਗ ਸਮਾਂ ਉਹ ਲਾਉਣ, ਉਹ ਲਾ ਸਕਦੇ ਨੇ। ਜੀ ਆਇਆਂ ਨੂੰ ਸਟੇਜ ਤੇ ਆ ਜਾਣ ਉੱਪਰ। ਤਾਂ ਮੈਂ ਬੇਨਤੀ ਕਰ ਰਿਹਾ ਸੀ, ਮੈਂ ਹੁਣ ਸਮਾਪਤੀ ਕਰ ਜਾਣੀ ਇੱਥੇ, ਕੱਲ੍ਹ ਫਿਰ ਇੱਥੋਂ ਸ਼ੁਰੂ ਕਰਾਂਗੇ। ਬੇਨਤੀ ਕਰ ਰਿਹਾ ਸੀ, ਜਦੋਂ ਕੋਈ ਤ੍ਰਿਸ਼ਨਾ ਤੇ ਅਭਿਮਾਨ ਰਹਿਤ ਹੋ ਜਾਂਦਾ, ਪਰਮਾਤਮਾ ਵਿੱਚ ਲੀਨ ਹੋ ਜਾਂਦਾ। ਫਿਰ ਸੁਣਨਾ ਜ਼ਰਾ, ਜਦੋਂ ਕੋਈ ਤ੍ਰਿਸ਼ਨਾ ਤੇ ਅਭਿਮਾਨ ਰਹਿਤ ਹੋ ਜਾਂਦਾ, ਪਰਮਾਤਮਾ ਵਿੱਚ ਲੀਨ ਹੋ ਜਾਂਦਾ, ਤ੍ਰਿਸ਼ਨਾ ਤੇ ਅਭਿਮਾਨ ਉਹਦੇ ਦਰਬਾਰ ਵਿੱਚ ਬਚ ਨਹੀਂ ਸਕਦੇ, ਖਤਮ ਹੋ ਜਾਂਦੇ ਨੇ। ਕੱਲ੍ਹ ਫਿਰ ਇੱਥੋਂ ਹੀ ਸ਼ੁਰੂ ਕਰਾਂਗੇ। ਗੁਰਮੁਖਾਂ ਪਿਆਰਿਆਂ ਤੋਂ ਲਾਹਾ ਲੈਣਾ। ਉਹ ਆ ਗਏ ਸਮਝ ਲਓ ਸਾਡੇ ਲਈ ਮਹਾਂਪੁਰਸ਼ ਹੀ ਆ ਗਏ ਵੱਡੇ, ਬਹੁਤ ਪਿਆਰ ਕਰਦੇ ਨੇ, ਸਾਡਾ ਬਹੁਤ ਪਿਆਰ ਹੈ ਵੱਡੇ ਮਹਾਂਪੁਰਸ਼ਾਂ ਨਾਲ, ਸੁਰ ਸਿੰਘ ਵਾਲਿਆਂ ਨਾਲ। ਇੱਥੇ ਹੀ ਮੈਂ ਸਮਾਪਤੀ ਕਰਦਾ ਹਾਂ। ਮਹਾਂਪੁਰਖਾਂ ਅੱਗੇ ਸੈਕਟਰੀ ਸਾਹਿਬ ਦੱਸਣਗੇ। ਬਾਬਾ ਜੀ ਕਹਿੰਦੇ ਉਹ ਤੁਸੀਂ ਸਮਾਂ ਲਗਾਓ, ਅਸੀਂ ਸਮਾਂ ਨਹੀਂ ਲਾਉਣਾ, ਆਓ 10-15 ਮਿੰਟ ਹੋਰ। ਮੈਂ ਬੇਨਤੀ ਕਰ ਰਿਹਾ ਸੀ, ਪੰਡਤ ਸ਼ਿਵਦੱਤ ਬੰਦਗੀ ਕਰਦੇ ਨੇ। ਕਿਸੇ ਨੇ ਦੱਸਿਆ ਇੱਥੇ ਇੱਕ ਮਹਾਨ ਬਖਸ਼ਿਸ਼ ਹੋਈ ਹੈ ਇਸ ਪਟਨੇ ਨੂੰ, ਅਵਤਾਰੀ ਪੁਰਸ਼ ਆਏ ਨੇ, ਕਿਉਂਕਿ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਦੀ ਪੂਜਾ ਕਰਦੇ ਸਨ। ਇਤਿਹਾਸ ਦੀ ਗੱਲ ਸੁਣਾ ਰਿਹਾ। 5 ਸਾਲ ਦੇ ਗੋਬਿੰਦ ਰਾਏ ਜੀ ਅੱਜ ਗੰਗਾ ਕਿਨਾਰੇ ਗਏ ਨੇ।
ਗੰਗਾ ਵਿੱਚ ਛਲਾਂਗ ਲਗਾ ਦਿੱਤੀ। ਪਾਣੀ ਦੀਆਂ ਛੱਲਾਂ, ਜਿੱਦਾਂ ਤੂਫਾਨ ਆ ਗਿਆ ਹੁੰਦਾ ਗੰਗਾ 'ਚ। ਨੇਤਰ ਖੁੱਲੇ ਨੇ। ਸਤਿਗੁਰਾਂ ਨੇ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਨੇ ਪੰਡਿਤ ਸ਼ਿਵਦੱਤ ਨੂੰ। ਤੁਹਾਨੂੰ ਵੀ ਹੋ ਸਕਦੇ ਨੇ, ਖਿਆਲ ਰੱਖਣਾ ਕਰਨਾ। ਜਿਸ ਰੂਪ ਵਿੱਚ ਵੀ ਚਾਹੋ ਉਹ ਤੇ ਆ ਸਕਦਾ, ਪਰ ਪਹਿਲਾਂ ਤਾਂ ਉਹਦੇ ਯੋਗ ਬਣਨਾ ਪਏਗਾ ਨਾ। ਅੰਦਰ ਤਾਂ ਕੂੜ ਕੁਸੱਤ ਭਰਿਆ ਹੋਇਆ, ਹਿਰਦਾ ਸ਼ੁੱਧ ਹੋ ਜਾਏ ਉਹ ਪ੍ਰਗਟ ਹੋ ਜਾਂਦਾ। ਮਾਲਕ ਕਹਿੰਦੇ ਨੇ, ਜਾ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੈਲੇ। ਓਹੋ, ਗਦ ਗਦ ਹੋ ਉੱਠੇ ਪੰਡਿਤ ਸ਼ਿਵਦੱਤ ਜੀ। ਅੱਜ ਰਾਜਾ ਮੈਣੀ ਤੇ ਰਾਣੀ ਮੈਣੀ ਆਏ ਨੇ, ਬਾਕੀ ਸਭ ਕੁਝ ਹੈ ਪਰ ਘਰ ਵਿੱਚ ਕੋਈ ਪੁੱਤਰ ਦੀ ਦਾਤ ਹੈ ਨਹੀਂ, ਕੋਈ ਬੱਚਾ ਹੈ ਨਹੀਂ। ਕੁਦਰਤੀ ਹੈ, ਬੰਦਾ ਤੇ ਸਬਰ ਕਈ ਵਾਰੀ ਕਰ ਲੈਂਦਾ, ਪਰ ਬੀਬੀਆਂ ਤੋਂ ਸਬਰ ਨਹੀਂ ਹੁੰਦਾ। ਅੱਜ ਅੰਮ੍ਰਿਤ ਵੇਲੇ ਆਏ ਨੇ ਤੇ ਪੰਡਿਤ ਸ਼ਿਵਦੱਤ ਜੀ ਸਿਮਰਨ ਵਿੱਚ ਬੈਠੇ ਨੇ, ਅਭਿਆਸ ਵਿੱਚ ਬੈਠੇ ਨੇ ਗੰਗਾ ਦੇ ਕਿਨਾਰੇ। ਆ ਕੇ ਨਮਸਕਾਰ ਕੀਤੀ ਹੈ। ਥੋੜੀ ਦੇਰ ਬਾਅਦ ਨੇਤਰ ਖੋਲੇ ਨੇ। ਆਓ ਗੁਰਮੁਖੋ, ਕਿਵੇਂ ਆਉਣਾ ਹੋਇਆ? ਲੰਬੇ ਸਮੇਂ ਤੋਂ ਆਪ ਜੀ ਨੂੰ ਬੇਨਤੀਆਂ ਕਰਦੇ ਹਾਂ, ਕੋਈ ਪੁੱਤਰ ਦੀ ਦਾਤ ਨਹੀਂ। ਪੰਡਿਤ ਸ਼ਿਵਦੱਤ ਕਹਿਣ ਲੱਗੇ, ਪੁੱਤਰਾਂ ਦਾ ਦਾਨੀ ਹੁਣ ਪਟਨੇ ਵਿੱਚ ਆ ਗਿਆ ਹੈ, ਉਸ ਨੂੰ ਜਾ ਕੇ ਅਰਦਾਸ ਕਰੋ। ਕਹਿੰਦੇ ਉਹ ਰਹਿੰਦੇ ਕਿੱਥੇ ਨੇ? ਕਹਿੰਦੇ ਇਹਦੀ ਲੋੜ ਨਹੀਂ, ਉਹ ਆਪ ਹੀ ਆ ਜਾਂਦਾ ਮਿਲਣ। ਆਖੋ ਸਤਨਾਮ
ਵਾਹਿਗੁਰੂ।
ਤੁਸੀਂ ਸਿਰਫ ਧਿਆਨ ਵਿੱਚ ਬੈਠਣਾ, ਉਹ ਆਪ ਹੀ ਆ ਜਾਂਦਾ। ਰਾਣੀ ਤੇਰੇ ਸ਼ਹਿਰ ਵਿੱਚ ਵਸਦਾ ਬਾਲਾ ਪ੍ਰੀਤਮ, ਬਾਲਾ ਪ੍ਰੀਤਮ। ਤੇਰੇ ਸ਼ਹਿਰ ਵਿੱਚ ਵਸਦਾ ਬਾਲਾ ਪ੍ਰੀਤਮ, ਬਾਲਾ ਪ੍ਰੀਤਮ।
ਤੇਰੇ ਸ਼ਹਿਰ ਵਿੱਚ ਵਸਦਾ ਬਾਲਾ ਪ੍ਰੀਤਮ, ਬਾਲਾ ਪ੍ਰੀਤਮ। ਤੇਰੇ ਸ਼ਹਿਰ ਵਿੱਚ ਵਸਦਾ ਬਾਲਾ ਪ੍ਰੀਤਮ, ਬਾਲਾ ਪ੍ਰੀਤਮ, ਤੇਰੇ ਸ਼ਹਿਰ ਵਿੱਚ ਵਸਦਾ ਬਾਲਾ ਪ੍ਰੀਤਮ, ਬਾਲਾ ਪ੍ਰੀਤਮ, ਤੇਰੇ ਸ਼ਹਿਰ ਵਿੱਚ ਵਸਦਾ ਬਾਲਾ ਪ੍ਰੀਤਮ, ਬਾਲਾ
ਪ੍ਰੀਤਮ। ਤੇਰੇ ਸ਼ਹਿਰ ਵਿੱਚ ਹੀ ਰਹਿੰਦਾ, ਅੰਤਰਜਾਮੀ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੋਕੋ
ਕਰ ਸੰਤਨ ਕੀ ਤੂਰੇ।
ਕਰ ਸੰਤਨ ਕੀ ਤੂਰੇ। ਬਾਣੀ ਕੁਝ ਗਾਈਡੈਂਸ ਦਿੰਦੀ ਹੈ, ਅਗਵਾਈ ਕਰਦੀ ਹੈ ਮਨੁੱਖ ਦੀ। ਹੁਣ ਇਹਨੂੰ ਆਪਣੇ ਤੋਂ ਬਗੈਰ ਕੋਈ ਦੂਜਾ ਸੰਤ ਹੀ ਨਹੀਂ ਲੱਗਦਾ। ਰੌਲਾ ਤਾਂ ਇਸ ਗੱਲ ਦਾ। ਆਖੋ ਸਤਨਾਮ
ਵਾਹਿਗੁਰੂ।
ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਅਨੇਕ ਉਦਾਹਰਨਾਂ ਦਿੱਤੀਆਂ ਨੇ। ਕਹਿੰਦੇ ਤੈਨੂੰ ਔਗਣ ਕੱਢਣ ਦਾ ਕੀ ਸੁਭਾਅ ਪੈ ਗਿਆ, ਤੂੰ ਦੂਜੇ ਦੇ ਔਗਣ ਫਰੋਲਦਾ ਰਹਿਣਾ। ਤੇ ਉਦਾਹਰਨ ਦਿੱਤੀ, ਕਹਿੰਦੇ ਦੇਖ ਤੂੰ ਮੋਰ ਦੇ ਕਹਿਣਾ ਪੈਰ ਜਿਹੜੇ ਇਹਨਾਂ ਨੂੰ ਕੋਹੜ ਆ, ਤੂੰ ਉਹਦੀ ਕਲਗੀ ਦੀ ਸਿਫਤ ਕਿਉਂ ਨਹੀਂ ਕਰਦਾ? ਤੂੰ ਉਹਦੇ ਖੰਭ ਇੰਨੇ ਸੋਹਣੇ ਆ, ਉਹਦੀ ਕਿਉਂ ਨਹੀਂ ਸਿਫਤ ਕਰਦਾ? ਆ ਦੇਖ ਉਹ ਜਦ ਬੋਲਦਾ ਤੇ ਸੋਹਣਾ ਲੱਗਦਾ, ਤੂੰ ਉਸ ਦੀ ਕਿਉਂ ਨਹੀਂ ਸਿਫਤ ਕਰਦਾ? ਤੇਰਾ ਧਿਆਨ ਸਿਰਫ ਉਹਦੇ ਪੈਰਾਂ ਵੱਲ ਹੀ ਕਿਉਂ ਆ ਪਈ ਉਹਨੂੰ ਕੋਹੜ ਹੋਇਆ? ਤੂੰ ਉਹਦੇ ਗੁਣ ਦੇਖ, ਤੈਨੂੰ ਔਗਣਾਂ ਨਾਲ ਕੀ? ਤੂੰ ਬੰਦੇ ਦੇ ਗੁਣ ਦੇਖ, ਤੂੰ ਔਗਣਾਂ ਦੀ ਗੱਲ ਕਰਦਾ, ਤੈਨੂੰ ਉਹਦੇ 'ਚ ਕੋਈ ਗੁਣ ਨਹੀਂ ਲੱਗਦਾ। ਪਰ ਸੁਭਾਅ ਪੈ ਗਿਆ ਔਗਣ ਕੱਢਣ ਦਾ। ਅੱਜ ਰਾਣੀ ਮੈਣੀ ਸਿਮਰਨ ਵਿੱਚ ਬੈਠੇ ਨੇ, ਨੇਤਰਾਂ ਚੋਂ ਜਲ ਬਰਸ ਰਿਹਾ। ਕਿੱਥੇ ਹੋ ਤੁਸੀਂ, ਕਦੋਂ ਆਓਗੇ ਬਾਲਾ ਪ੍ਰੀਤਮ? ਗੋਬਿੰਦ ਰਾਏ ਜੀ ਆਪਣੀ ਫੌਜ ਦੇ ਨਾਲ ਰਾਣੀ ਮੈਣੀ ਦੇ ਘਰ ਪਹੁੰਚ ਗਏ। ਨੇੜੇ ਹੋ ਕੇ ਕੰਨ ਵਿੱਚ ਕਹਿੰਦੇ ਨੇ, ਮਾਂ ਓਹੋ ਮਾਤਾ ਜੀ, ਭੁੱਖ ਲੱਗੀ ਮੇਰੀ ਫੌਜ ਨੂੰ ਜੀ, ਭੁੱਖ ਲੱਗੀ ਮੇਰੀ ਫੌਜ ਨੂੰ।
ਮਾਤਾ ਜੀ, ਭੁੱਖ ਲੱਗੀ ਮੇਰੀ ਫੌਜ ਨੂੰ। ਮਾਤਾ ਜੀ, ਭੁੱਖ ਲੱਗੀ ਮੇਰੀ ਫੌਜ ਨੂੰ।
ਮਾਤਾ ਜੀ, ਭੁੱਖ ਲੱਗੀ ਮੇਰੀ ਫੌਜ ਨੂੰ। ਮਾਤਾ ਜੀ, ਭੁੱਖ ਲੱਗੀ ਮੇਰੀ ਫੌਜ ਨੂੰ।
ਤੁਸੀਂ ਛੇਤੀ ਛੇਤੀ ਭੋਜਨ ਛਕਾਓ, ਭੁੱਖ ਲੱਗੀ ਮੇਰੀ ਫੌਜ ਨੂੰ। ਤੁਸੀਂ
ਛੇਤੀ ਛੇਤੀ ਭੋਜਨ ਛਕਾਓ, ਭੁੱਖ ਲੱਗੀ ਮੇਰੀ ਫੌਜ ਨੂੰ।
ਤੁਸੀਂ
ਛੇਤੀ ਛੇਤੀ ਭੋਜਨ ਛਕਾਓ, ਭੁੱਖ ਲੱਗੀ ਮੇਰੀ ਫੌਜ ਨੂੰ।
ਮਾਂ, ਮੇਰੀ ਫੌਜ ਨੂੰ ਭੁੱਖ ਬਹੁਤ ਲੱਗੀ ਹੈ, ਜਲਦੀ ਜਲਦੀ ਭੋਜਨ ਛਕਾਓ। ਅੱਜ ਵੀ ਤੁਸੀਂ ਚਲੇ ਜਾਓ ਪਟਨਾ ਸਾਹਿਬ, ਅੱਜ ਵੀ ਪੂਰੀਆਂ ਤੇ ਛੋਲੇ ਜਿਹੜੇ ਰਾਣੀ ਮੈਣੀ ਨੇ ਗੋਬਿੰਦ ਰਾਏ ਜੀ ਨੂੰ ਛਕਾਏ, ਅੱਜ ਵੀ ਉੱਥੇ ਲੰਗਰ ਉਹ ਹੀ ਬਣਦਾ। ਗੱਲ ਸੱਜਣਾ ਪ੍ਰੇਮ ਦੀ ਹੈ। ਪ੍ਰੇਮ ਤੋਂ ਬਗੈਰ ਪਰਮਾਤਮਾ ਕਦੇ ਨਹੀਂ ਮਿਲਦਾ। ਗੋਬਿੰਦ ਭਾਉ ਭਗਤ ਕਾ ਭੁੱਖਾ, ਉਹ ਪਦਾਰਥਾਂ ਦਾ ਨਹੀਂ ਭੁੱਖਾ। ਪਦਾਰਥਾਂ ਦੇ ਤਾਂ ਅਸੀਂ ਭੁੱਖੇ ਹਾਂ, ਕਿਉਂਕਿ ਸਾਡਾ ਤੇ ਸੁਭਾਅ ਹੀ ਬਣ ਗਿਆ ਪਦਾਰਥਾਂ ਲਈ ਅਰਦਾਸ ਕਰਦਾ, ਪਰਮਾਤਮਾ ਲਈ ਇਹਦੀ ਕੋਈ ਅਰਦਾਸ ਨਹੀਂ। ਪਦਾਰਥਾਂ ਦਾ ਮਾਰਿਆ ਹੋਇਆ ਇਹ ਭਟਕਦਾ ਫਿਰਦਾ ਵਿਚਾਰਾ। ਓਹੋ, ਕਿੰਨਾ ਪ੍ਰੀਤ ਹੋਏਗੀ। ਇੱਕ ਵਾਰੀ ਮਾਂ ਕਹਿਣ ਨਾਲ ਦੁਨੀਆ ਦੇ ਫੁਰਨੇ ਬੰਦ ਕਰ ਦਿੱਤੇ। ਮੈਣੀ, ਰਾਣੀ ਮੈਣੀ ਦੇ ਗੋਦ ਵਿੱਚ ਬੈਠ ਗਏ, ਗੋਦ ਵਿੱਚ ਬੈਠ ਗਏ ਰਾਣੀ ਮੈਣੀ ਦੇ। ਕਹਿੰਦੇ, ਮਾਂ ਮੈਂ ਤੇਰਾ ਪੁੱਤਰ ਹਾਂ, ਹੁਣ ਤੈਨੂੰ ਕਿਹਦੀ ਲੋੜ ਆ? ਪ੍ਰੇਮ ਦੀ ਗੱਲਾਂ ਨੇ ਤਿੰਨ ਤਰੀਕਿਆਂ ਨਾਲ ਬਾਣੀ ਨੇ ਲਿਖਿਆ। ਓਹੋ, ਤੁਸੀਂ ਪਰਮਾਤਮਾ ਨੂੰ ਤਿੰਨ ਤਰ੍ਹਾਂ ਦਰਸ਼ਨ ਕਰ ਸਕਦੇ ਹੋ। ਜ਼ਰੂਰੀ ਨਹੀਂ ਉਹ ਤੇ ਜਿਹੜੀ ਇੱਛਾ ਕਰੋਗੇ ਉਸ ਰੂਪ 'ਚ ਵੀ ਉਹਨੇ ਆ ਜਾਣਾ। ਏਕ ਹੈ ਅਨੇਕ ਹੈ, ਬ੍ਰਹਮ ਗਿਆਨੀ ਕਾ ਸਗਲ ਆਕਾਰ। ਫਿਰ ਬੇਨਤੀ ਸੁਣਨੀ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਜਿਸ ਰੂਪ ਵਿੱਚ ਵੀ ਕਹੋਗੇ ਉਹ ਉਹਦੇ 'ਚ ਆ ਜਾਂਦੇ ਨੇ, ਪਰ ਇੱਕ ਉਹਦਾ ਨਿਜ ਸਰੂਪ ਹੈ। ਇਹੀ ਅਰਜਨ ਨੂੰ ਕਿਹਾ ਸੀ, ਅਰਜਨ ਤੂੰ ਮੇਰੇ ਸਰੀਰ ਨੂੰ ਦੇਖਦਾ, ਇੱਕ ਮੇਰਾ ਨਿਜ ਸਰੂਪ ਹੈ। ਉਹ ਜਿਹੜਾ ਪਾਰ ਬ੍ਰਹਮ ਦਾ ਸਰੂਪ ਹੈ ਉਸ ਨੂੰ ਕੋਈ ਵਿਰਲਾ ਹੀ ਜਾਣਦਾ। ਤੇ ਰਮਾਇਣ ਕਹਿੰਦੀ ਪਰਮ ਪ੍ਰਕਾਸ਼ ਰੂਪ ਦਿਨ ਰਾਤੀ, ਨਹਿ ਚਾਹੀਏ ਦੀਆ ਘ੍ਰਿਤ ਬਾਤੀ। ਉੱਥੇ ਨਾ ਤੇਲ ਚਾਹੀਦਾ, ਨਾ ਦੀਵਾ ਚਾਹੀਦਾ, ਨਾ ਬੱਤੀ ਚਾਹੀਦੀ, ਪਰਮ ਪ੍ਰਕਾਸ਼ ਹੈ। ਤੇ ਤੁਸੀਂ ਵੀ ਰੋਜ਼ ਪੜ੍ਹਦੇ ਹੋ ਅਜੂਨੀ ਸੈਭੰ ਗੁਰ ਪ੍ਰਸਾਦ, ਉਹ ਸੈਲਫ ਇਲੂਮੀਨਸ ਹੈ, ਸਵੈਮ ਪ੍ਰਕਾਸ਼ਮਾਨ ਹੈ। ਪਰ ਦੇਖੋਗੇ ਕਿੱਦਾਂ? ਸਵਾਲ ਤਾਂ ਇਸ ਗੱਲ ਦਾ, ਇੱਛਾ ਕਿੰਨਿਆਂ ਕੁ ਨੂੰ ਦੇਖਣ ਦੀ, ਕਿੰਨੇ ਕੁ ਨੇ ਜਿਹੜੇ ਚਾਹੁੰਦੇ ਨੇ ਵੀ ਰੱਬ ਨੂੰ ਦੇਖਣਾ। ਓਹੋ, ਸਮਾਂ ਜ਼ਿਆਦਾ ਹੋ ਗਿਆ। ਆਓ ਦੋ ਪੰਕਤੀ ਪੜ੍ਹੀਏ ਅਰਦਾਸ ਦੀਆਂ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰੀਏ। ਮਹਾਂਪੁਰਖਾਂ ਦਾ ਧੰਨਵਾਦ ਹੈ, ਲੰਬਾ ਪੈਂਡਾ ਤੈਅ ਕਰਕੇ ਆਏ ਨੇ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਬਖਸ਼ੋ ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ। ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ।
ਬਖਸ਼ੋ ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ। ਬਖਸ਼ੋ ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ। ਬਖਸ਼ੋ ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ। ਬਖਸ਼ੋ ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ।
ਸੰਗਤਾਂ ਤੇਰੇ ਦਰ ਤੇ ਆਈਆਂ, ਆਸਾਂ ਤੇਰੇ ਉੱਤੇ ਲਾਈਆਂ। ਸੰਗਤਾਂ
ਤੇਰੇ ਦਰ ਤੇ ਆਈਆਂ, ਆਸਾਂ ਤੇਰੇ ਉੱਤੇ ਲਾਈਆਂ।
ਸੰਗਤਾਂ ਤੇਰੇ ਦਰ ਤੇ ਆਈਆਂ, ਆਸਾਂ ਤੇਰੇ ਉੱਤੇ ਲਾਈਆਂ।
ਸੰਗਤਾਂ ਤੇਰੇ ਦਰ ਤੇ ਆਈਆਂ, ਆਸਾਂ ਤੇਰੇ ਉੱਤੇ ਲਾਈਆਂ।
ਹੁਣ ਤਾਂ ਕਰ ਦਿਓ ਕਿਰਪਾ ਸਾਈਆਂ, ਬੇੜਾ ਬੰਨੇ ਲਾ ਦੇਵੋ।
ਹੁਣ ਤਾਂ ਕਰ ਦਿਓ ਕਿਰਪਾ ਸਾਈਆਂ, ਬੇੜਾ ਬੰਨੇ ਲਾ ਦੇਵੋ।
ਹੁਣ ਤਾਂ ਕਰ ਦਿਓ ਕਿਰਪਾ ਸਾਈਆਂ, ਬੇੜਾ
ਬੰਨੇ ਲਾ ਦੇਵੋ।
ਖੋਲੋ ਅੰਮ੍ਰਿਤ ਦੇ ਭੰਡਾਰ, ਜੁੜ ਜਾਏ ਗੁਰਸਿੱਖਾਂ ਦੀ ਤਾਰ। ਖੋਲੋ
ਅੰਮ੍ਰਿਤ ਦੇ ਭੰਡਾਰ, ਜੁੜ ਜਾਏ ਗੁਰਸਿੱਖਾਂ ਦੀ ਤਾਰ।
ਖੋਲੋ ਅੰਮ੍ਰਿਤ ਦੇ ਭੰਡਾਰ, ਜੁੜ ਜਾਏ ਗੁਰਸਿੱਖਾਂ ਦੀ ਤਾਰ। ਖੋਲੋ
ਅੰਮ੍ਰਿਤ ਦੇ ਭੰਡਾਰ, ਜੁੜ ਜਾਏ ਗੁਰਸਿੱਖਾਂ ਦੀ ਤਾਰ।
ਜਿੱਥੇ ਵੱਜਦੇ ਨਾਦ ਹਜ਼ਾਰ, ਅਨਹਦ ਸ਼ਬਦ ਸੁਣਾ ਦੇਵੋ। ਬਖਸ਼ੋ ਸੇਵਾ ਸਿਮਰਨ ਜਗਮਗ
ਦਾਤਾ, ਜੋਤ ਜਗਾ ਦੇਵੋ। ਬਖਸ਼ੋ ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ।
ਬਖਸ਼ੋ ਗੁਰ ਚਰਨਾਂ ਦਾ ਪਿਆਰ, ਬਸ ਇੱਕ ਹੁੰਦੇ ਰਹਿਣ ਦੀਦਾਰ।
ਬਖਸ਼ੋ ਗੁਰ ਚਰਨਾਂ ਦਾ ਪਿਆਰ, ਬਸ ਇੱਕ ਹੁੰਦੇ ਰਹਿਣ ਦੀਦਾਰ।
ਬਖਸ਼ੋ ਗੁਰ ਚਰਨਾਂ ਦਾ ਪਿਆਰ, ਬਸ ਇੱਕ ਹੁੰਦੇ ਰਹਿਣ ਦੀਦਾਰ।
ਬਖਸ਼ੋ ਗੁਰ ਚਰਨਾਂ ਦਾ ਪਿਆਰ, ਬਸ ਇੱਕ ਹੁੰਦੇ ਰਹਿਣ ਦੀਦਾਰ।
ਤੇਰਾ ਸੱਥਰ ਚੰਗਾ ਯਾਰ, ਤੇਰਾ ਸੱਥਰ ਚੰਗਾ ਯਾਰ, ਐਸੀ ਸੁਰਤ ਬਣਾ ਦੇਵੋ। ਤੇਰਾ
ਸੱਥਰ ਚੰਗਾ ਯਾਰ, ਐਸੀ ਸੁਰਤ ਬਣਾ ਦੇਵੋ।
ਬਖਸ਼ੋ ਸੇਵਾ ਸਿਮਰਨ ਦਾਤਾ,
ਜਗਮਗ ਜੋਤ ਜਗਾ ਦੇਵੋ। ਬਖਸ਼ੋ ਸੇਵਾ ਸਿਮਰਨ ਦਾਤਾ, ਜਗਮਗ ਜੋਤ ਜਗਾ ਦੇਵੋ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਤਾਏ।